ਨਾ ਮੈਂ ਮਾਪਿਆਂ ਨੇ ਰੱਖੀ, ਨਾ ਮੈਂ ਸਹੁਰਿਆਂ ਦੀ ਹੋਈ।
ਤਾਨੇ ਮਿਹਣੇ ਹੁੰਦੇ ਆ, ਜ਼ਿੰਦਗੀ ਬਣਾਉਂਦੇ ਨੇ। ਇਹਨਾਂ ਤੋਂ ਸਿੱਖਣਾ ਚਾਹੀਦਾ, ਇਹਨਾਂ ਤੋਂ ਖਫਾ ਨਹੀਂ ਹੋਣਾ ਚਾਹੀਦਾ ਵੀ ਉਹ ਮੈਨੂੰ ਐਂ ਕਹਿ ਗਿਆ, ਉਹ ਮੈਨੂੰ ਐਂ ਕਹਿ ਗਿਆ। ਕਿੱਡਾ ਵੀ ਬਣ ਜਾਵਾਂ, ਦੁਨੀਆ ਦੇ ਕਿਸੇ ਕੋਨੇ ਵਿੱਚ ਵੀ ਜਾਇਆ ਵਾਂ, punjab ਤੋਂ ਦੂਰ ਨਾ ਹੋਵਾਂ, ਇਸ ਮਿੱਟੀ ਤੋਂ ਦੂਰ ਨਾ ਹੋਵਾਂ, ਮੇਰੇ ਪੈਰ ਇੱਥੇ ਹੀ ਰਹਿਣ।
ਹੂੰ। ਕਿਆ ਬਾਤ,
ਜਿੰਨਾ ਜ਼ਿੰਦਗੀ 'ਚ ਹੱਸੀ, ਓਨਾ ਡੋਲੀ ਵੇਲੇ।
ਮੈਂ ਬਾਈ ਜੀ ਦੇ ਪਿੱਛੇ ਖੜਾ ਹੋਵਾਂ ਬਸ, ਜਾਂ ਮਾਨ ਸਾਹਿਬ ਸਟੇਜ ਤੇ ਚੜਨ, ਉਹਨਾਂ ਲਈ ਕੁਝ ਬੋਲਦੇ ਆ।
ਕਿਆ ਬਾਤ ਹੈ ਜੀ।
ਮੈਂ ਮੁਹੱਬਤ ਕਰਦਾ, ਮੁਰੀਦ ਹਾਂ, ਫੈਨ ਨਹੀਂ ਹੈਗਾ।
ਕਿੰਨਾ ਕੁ ਜ਼ਿਆਦਾ ਇਹਨਾਂ ਨੂੰ ਫੋਲੋ ਕਰਦੇ ਹੋ? ਕਦੇ ਇਹਨਾਂ ਨੂੰ ਮਿਲੇ ਹੋ, ਕਦੇ ਇਹਨਾਂ ਨੂੰ ਅ, ਵਾਰਤਾਲਾਪ ਹੋਈ ਹੈ ਕਿ ਹਾਂ?
ਮੇਰੀ ਲੋਈ ਕੰਡਿਆਉਣ ਲੱਗ ਗਈ, ਸ਼ਾਇਦ ਇੰਗਲਿਸ਼ ਚ ਕੀ ਕਹਿੰਦੇ ਆ ਮੈਨੂੰ ਪਤਾ ਨਹੀਂ, ਹਨਾ।
ਜੀ। ਹਾਂ, ਗੁੱਡ।
ਬਸ ਹਾਂ, ਇੰਨੀ ਮੁਹੱਬਤ ਆ। बात अधूरी थी मगर कहना ज़रूरी है, मेरी चलती सांसों तक तेरा जिंदा रहना ज़रूरी है।
ਹੂੰ।
ਹਾਂ,
ਕਿਆ ਬਾਤ।
ਮੈਂ ਤੇਰੀ ਹੀ।
ਕਿੰਨਾ ਕੁ ਜ਼ਿਆਦਾ ਇਹਨਾਂ ਨੂੰ ਫੋਲੋ ਕਰਦੇ ਹੋ? ਕਦੇ ਇਹਨਾਂ ਨੂੰ ਮਿਲੇ ਹੋ, ਕਦੇ ਇਹਨਾਂ ਨੂੰ ਅ, ਵਾਰਤਾਲਾਪ ਹੋਈ ਹੈ ਕਿ ਹਾਂ?
ਮੇਰੀ ਲੋਈ ਕੰਡਿਆਉਣ ਲੱਗ ਗਈ, ਸ਼ਾਇਦ ਇੰਗਲਿਸ਼ ਚ ਕੀ ਕਹਿੰਦੇ ਆ ਮੈਨੂੰ ਪਤਾ ਨਹੀਂ, ਹਨਾ।
ਜੀ। ਹਾਂ, ਗੁੱਡ।
ਬਸ ਹਾਂ, ਇੰਨੀ ਮੁਹੱਬਤ ਆ।
ਕਿਆ ਬਾਤ।
ਮਿਲਿਆ ਮੈਂ ਬਾਈ ਜੀ ਨੂੰ, ਘਰੇ ਵੀ ਮਿਲਿਆ, ਨਕੋਦਰ ਦਰਬਾਰ ਤੇ ਵੀ ਮਿਲਿਆ, ਹੁਣੇ ਹੁਣੇ ਲੁਧਿਆਣੇ ਇੱਕ ਫੰਕਸ਼ਨ ਦੇ ਵਿੱਚ ਵੀ ਮਿਲਿਆ, ਪਰ ਬੈਠ ਕੇ ਗੁਫ਼ਤਗੂ ਨਹੀਂ ਹੋਈ ਉਹਨਾਂ ਨਾਲ, ਗੱਲਬਾਤ ਨਹੀਂ ਹੋਈ।
ਹਾਂ। ਜੀ। ਹੂੰ। ਹੂੰ।
ਬਾਕੀ ਇਹ ਹੈ ਵੀ ਮੈਂ ਮੁਹੱਬਤ ਕਰਦਾ, ਮੁਰੀਦ ਹਾਂ, ਫੈਨ ਨਹੀਂ ਹੈਗਾ।
ਚਾਹੁੰਦੇ ਹੋ ਕਿ ਇੱਕ ਵਾਰੀ ਉਹ ਤੁਹਾ ਤੁਸੀਂ ਉਹਨਾਂ ਨਾਲ ਆਪਣੀ ਜਿਹੜੀ ਹੈ ਸਟੇਜ ਪਰਫਾਰਮੈਂਸ ਕਰੋ ਜਾਂ ਕੋਈ ਲਾਈਵ ਪਰਫਾਰਮੈਂਸ ਉਹਨਾਂ ਨਾਲ ਕਰੋ?
ਜੀ, ਮੇਰੇ ਦਿਲ ਦੀ ਤਮੰਨਾ, ਮੈਂ ਬਾਈ ਜੀ ਦੇ ਪਿੱਛੇ ਖੜਾ ਹੋਵਾਂ ਬਸ, ਜਾਂ ਮਾਨ ਸਾਹਿਬ ਸਟੇਜ ਤੇ ਚੜਨ, ਉਹਨਾਂ ਲਈ ਕੁਝ ਬੋਲਦੇ ਆ।
ਜੀ। ਕਿਆ ਬਾਤ ਹੈ ਜੀ।
ਵੈਸੇ ਐਡੇ ਉਹਨਾਂ ਵਰਗੇ ਕੀਮਤੀ ਸ਼ਬਦ, ਜਿੰਨੇ ਕੀਮਤੀ ਮਾਨ ਸਾਹਿਬ ਨੇ, ਉਹਨਾਂ ਵਰਗੇ ਕੀਮਤੀ ਸ਼ਬਦ ਮੇਰੇ ਕੋਲੇ ਹੈ ਨਹੀਂ ਗੇ, ਨਾ ਮੇਰੀ ਜ਼ੁਬਾਨ ਦੇ ਵਿੱਚੋਂ ਨਿਕਲ ਸਕਦੇ ਨੇ, ਪਰ ਮੈਂ ਚਾਹੁੰਦਾ ਮਾਨ ਸਾਹਿਬ ਲਈ ਕੁਝ ਮੈਂ ਬੋਲ ਸਕਾਂ, ਬਸ ਇਹੀ ਆ।
ਜੀ। ਬਿਲਕੁਲ।
ਹਾਂਜੀ,
ਜੇ ਅੱਜ ਉਹਨਾਂ ਲਈ ਕੋਈ ਸ਼ਾਇਰੀ ਜਾਂ ਫਿਰ ਕੋਈ ਦੋ ਲਾਈਨਾਂ ਬੋਲਣੀਆਂ ਹੋਣ, ਕੀ ਬੋਲੋਗੇ ਅੱਜ ਔਨ ਦੀ ਕੈਮਰਾ?
ਉਹ ਉਹ ਇਹੀ ਬੋਲੂੰਗਾ, बात अधूरी थी मगर कहना ज़रूरी है, बात अधूरी थी मगर कहना ज़रूरी है, मेरी चलती सांसों तक तेरा जिंदा रहना ज़रूरी है।
ਜੀ। ਕਿਆ ਬਾਤ ਹੈ। ਹੂੰ। ਕਿਆ ਬਾਤ ਹੈ, ਕਿਆ ਬਾਤ।
ਹਾਂ, ਅੱਲਾ ਉਹਨਾਂ ਦੀ ਉਮਰ ਦਰਾਜ ਕਰੇ, ਉਹਨਾਂ ਦੀ ਸਿਹਤ ਨੂੰ ਤੰਦਰੁਸਤ ਰੱਖੇ ਔਰ ਉਹਨਾਂ ਦੀ ਕਲਮ ਇੱਦਾਂ ਹੀ ਪੂਰੇ ਪੰਜਾਬੀਆਂ ਨੂੰ, ਪੂਰੀ ਦੁਨੀਆ ਨੂੰ ਅੱਛੇ ਅੱਛੇ ਸੋਹਣੇ ਸੋਹਣੇ ਲਫ਼ਜ਼ਾਂ ਨਾਲ ਸੁਣਾਉਂਦੇ ਰਹਿਣ ਲਿਖ ਲਿਖ ਕੇ।
ਜੀ। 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 ਕਿਆ ਬਾਤ ਹੈ, ਕਿਆ ਬਾਤ ਹੈ। ਮੈਂ ਕਹਿੰਦੀ ਹਾਂ ਵੀਡੀਓ ਜਿਹੜੀ ਹੈ ਉਹਨਾਂ ਤੱਕ ਜ਼ਰੂਰ ਪਹੁੰਚਾ ਦਿਓ। ਬਹੁਤ ਵੱਡੇ ਇਹਨਾਂ ਦੇ ਫੈਨ ਨੇ, ਬਹੁਤ ਪਿਆਰ ਜਿਹੜਾ ਕਰਦੇ ਨੇ, ਕਹਿੰਦਾ ਮੈਂ ਉਹਨਾਂ ਦਾ ਮੁਰੀਦ ਆ, ਫੈਨ ਨਹੀਂ ਮੈਂ ਉਹਨਾਂ ਦਾ ਹੈਗਾ ਹੈ। ਤੇ ਸਰ ਇੱਕ ਚ- ਸਵਾਲ ਹੋਰ, ਜਿਵੇਂ ਨਾ ਗਾਇਕੀ ਨੂੰ ਲੈ ਕੇ ਆਪਾਂ ਗੱਲ ਕਰੀਏ, ਕਾਫੀ ਲੋਕ ਨਹੀਂ ਅੰਡਰਸਟੈਂਡ ਕਰ ਪਾਉਂਦੇ।
ਜੀ
ਘਰ ਦੇ ਸਪੋਰਟ ਕਰਦੇ ਆ ਤੁਹਾਡੇ? ਕਿਸੇ ਨੇ ਕੋਈ ਤਾਨੇ ਵਗੈਰਾ ਮਾਰੇ ਕਦੇ ਕਦੇ, ਕੋਈ ਡੀਮੋਟੀਵੇਟ ਹੋ ਗਏ ਹੋਵੋਗੇ?
ਹਾਂਜੀ, ਨਹੀਂ ਨਹੀਂ ਨਹੀਂ, ਦੇਖੋ, ਤਾਨੇ ਮਿਹਣੇ ਹੁੰਦੇ ਆ, ਜ਼ਿੰਦਗੀ ਬਣਾਉਂਦੇ ਨੇ। ਇਹਨਾਂ ਤੋਂ ਸਿੱਖਣਾ ਚਾਹੀਦਾ, ਇਹਨਾਂ ਤੋਂ ਖਫਾ ਨਹੀਂ ਹੋਣਾ ਚਾਹੀਦਾ ਵੀ ਉਹ ਮੈਨੂੰ ਐਂ ਕਹਿ ਗਿਆ, ਉਹ ਮੈਨੂੰ ਐਂ ਕਹਿ ਗਿਆ।
ਹੂੰ। ਹੂੰ।
ਤਾਨੇ ਮਿਹਣਿਆਂ ਤੋਂ ਸਿੱਖੋ।
ਜੀ।
ਹਾਂ, ਕੋਈ ਕੋਈ ਕੁਛ ਕਹੂ, ਕੋਈ ਚੰਗਾ ਵੀ ਕਹਿੰਦੇ ਆ, ਮਾੜਾ ਵੀ ਕਹਿੰਦੇ ਆ, ਘਰ ਦੇ ਨਾਲ ਨੇ, ਪਿਆਰ ਕਰਦੇ ਨੇ, ਆਹ ਸਾਰੇ ਦੇਖ ਰਹੇ ਨੇ, ਸਰੋਤੇ ਵੀ ਨਾਲ ਨੇ ਆਪਣੇ, ਬਸ।
ਹੂੰ। ਹੂੰ। ਬਿਲਕੁਲ। ਮਤਲਬ ਅੱਗੇ ਇੱਦਾਂ ਹੀ ਚੜ੍ਹਾਈ ਕਰਨੀ ਹੈ। ਆਪਣੇ ਆਉਣ ਵਾਲੇ ਕੱਲ੍ਹ ਨੂੰ ਜਾਂ ਆਉਣ ਵਾਲੇ ਟਾਈਮ ਨੂੰ ਕਿਸ ਤਰੀਕੇ ਨਾਲ ਦੇਖਣਾ ਚਾਹੁੰਦੇ ਹੋ, ਕੀ ਚਾਹੁੰਦੇ ਹੋ ਮੈਂ ਕਿਹੜੇ ਮਕਾਮ ਤੱਕ ਹੋਵਾਂ?
ਕਿੱਡਾ ਵੀ ਬਣ ਜਾਵਾਂ, ਕਿੱਡਾ ਵੀ ਬਣ ਜਾਵਾਂ, ਦੁਨੀਆ ਦੇ ਕਿਸੇ ਕੋਨੇ ਵਿੱਚ ਵੀ ਜਾਇਆ ਵਾਂ, punjab ਤੋਂ ਦੂਰ ਨਾ ਹੋਵਾਂ, ਇਸ ਮਿੱਟੀ ਤੋਂ ਦੂਰ ਨਾ ਹੋਵਾਂ, ਮੇਰੇ ਪੈਰ ਇੱਥੇ ਹੀ ਰਹਿਣ।
ਹੂੰ। ਕੀ ਬਾਤ ਹੈ।
ਆਪ ਜਿੰਨਾ ਮਰਜ਼ੀ ਉੱਤੇ ਚਲੇ ਜਾਵਾਂ, ਜੇ ਮੈਂ ਪੈਰ ਉੱਪਰ ਚੱਕ ਲਏ ਗਿਰ ਜੂੰਗਾ, ਇਸ ਲਈ ਗਿਰਨਾ ਨਹੀਂ ਗਾ, ਧਰਤੀ ਨਾਲ ਜੁੜਿਆ ਰਵਾਂ।
ਜੀ। ਬਿਲਕੁਲ।
ਬਾਕੀ ਦੁਆ ਅਰਦਾਸ ਮੇਰੇ ਲਈ ਕਰਨ ਸਾਰੇ, ਠੀਕ ਹੈ।
ਹੂੰ।